ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ besan ਦਾ chilla ਜਾਂ ਫਿਰ ਵੇਸਣ ਦਾ ਪੂੜਾ ਵੀ ਕਹਿ ਦਿੰਦੇ ਆ ਇਹਨੂੰ। ਉਹਦੇ ਲਈ ਮੈਂ ਲਿਆ ਵਾ ਆ ਚਮਚ, ਅੱਠ ਵੱਡੇ ਚਮਚ ਬੇਸਣ ਦੇ ਲਏ ਨੇ। ਇਹਦੇ ਨਾਲ ਆਪਣੇ ਜਿਹੜੇ ਤਿੰਨ ਪੂੜੇ ਬਣ ਕੇ ਤਿਆਰ ਹੋ ਜਾਣਗੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ, ਬਰੀਕ ਕੱਟਿਆ ਹੋਇਆ ਪਿਆਜ਼, ਹਰਾ ਧਨੀਆ ਬਰੀਕ ਕੱਟਿਆ ਹੋਇਆ, ਟਮਾਟਰ, ਇੱਕ ਹਰੀ ਮਿਰਚ, ਸਵਾਦ ਅਨੁਸਾਰ ਪਾਵਾਂਗੇ ਨਮਕ, ਹਲਦੀ। ਤੇ ਇਹਦੇ ਵਿੱਚ ਮੈਂ ਲਿਆ ਵਾ ਮਸਾਲਿਆਂ 'ਚ ਜੀਰਾ ਲਿਆ, ਜਮੈਣ ਤੇ ਕਾਲੀ ਮਿਰਚ। ਤੁਸੀਂ ਕੁਝ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ, ਵੈਜੀਟੇਬਲ ਵੀ ਐਡ ਕਰ ਸਕਦੇ ਹੋ ਜਿਹੜੀਆਂ ਤੁਹਾਨੂੰ ਪਸੰਦ ਨੇ। ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਕੇ ਹੌਲੀ ਹੌਲੀ ਪਾਣੀ ਪਾ ਕੇ ਇੱਕ ਘੋਲ ਤਿਆਰ ਕਰ ਲਾਂਗੇ। ਜੇ ਘਰ ਦੇ ਵਿੱਚ ਕੋਈ ਦਾਲ ਸਬਜ਼ੀ ਨਹੀਂ ਹੈਗੀ, ਇਹ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਇਹਨੂੰ ਤੁਸੀਂ ਜ਼ਰੂਰ ਟਰਾਈ ਕਰਿਓ। ਥੋੜਾ ਥੋੜਾ ਪਾਣੀ ਪਾ ਕੇ ਇੱਕ ਆਪਾਂ ਨੇ ਇਹਦਾ ਜਿਹੜਾ ਵਧੀਆ ਪੇਸਟ ਤਿਆਰ ਕਰ ਲੈਣਾ ਵਾ। ਨਾਲ ਦੀ ਨਾਲ ਹਿਲਾਉਂਦੇ ਰਵਾਂਗੇ। ਇਹਦੇ ਵਿੱਚ ਤੁਸੀਂ ਆਪਣੇ ਹਿਸਾਬ ਨਾਲ ਮਸਾਲੇ ਵੀ ਐਡ ਕਰ ਸਕਦੇ ਹੋ। ਮੈਂ ਬਿਲਕੁਲ ਹੀ ਸਿੰਪਲ ਬਣਾਇਆ ਵਾ। ਇਹਦਾ ਆਪਾਂ ਇੱਕ ਵਧੀਆ ਜਿਹਾ ਪੇਸਟ ਤਿਆਰ ਕਰ ਲਾਂਗੇ। ਤੇ ਪੇਸਟ ਨਾ ਹੀ ਬਾਹਲਾ ਗਾੜ੍ਹਾ ਹੋਣਾ ਚਾਹੀਦਾ ਤੇ ਨਾ ਹੀ ਪਤਲਾ। ਥੋੜਾ ਥੋੜਾ ਪਾਣੀ ਪਾ ਕੇ ਲਓ ਜੀ, ਆਪਣਾ ਜਿਹੜਾ ਇਹ ਪੇਸਟ ਆ ਇਹ ਬਣ ਕੇ ਰੈਡੀ ਹੋ ਗਿਆ ਵਾ। ਕੀ ਤਰ੍ਹਾਂ ਨਾਲ ਇਹਨੂੰ ਆਪਾਂ ਹਿਲਾਵਾਂਗੇ। ਪੰਜ ਤੋਂ ਸੱਤ ਮਿੰਟ ਲਈ ਇਹਨੂੰ ਆਪਾਂ ਰੈਸਟ ਕਰਨ ਲਈ ਛੱਡ ਦਾਂਗੇ। ਪੰਜ ਤੋਂ ਲੈ ਕੇ ਸੱਤ ਮਿੰਟ ਹੋ ਗਏ ਆਪਣੇ ਬੈਟਰ ਨੂੰ ਪਏ ਨੂੰ। ਤੇ ਚੈੱਕ ਕਰੋ, ਇਦਾਂ ਦਾ ਆਪਣਾ ਬੈਟਰ ਹੋਣਾ ਚਾਹੀਦਾ। ਨਾ ਹੀ ਬਾਹਲਾ ਇਹ ਪਤਲਾ ਹੋਣਾ ਚਾਹੀਦਾ ਤੇ ਨਾ ਹੀ ਬਾਹਲਾ ਗਾੜ੍ਹਾ। ਚੰਗੀ ਤਰ੍ਹਾਂ ਨਾਲ ਆਪਣਾ ਜਿਹੜਾ ਬੈਟਰ ਤਿਆਰ ਹੋ ਗਿਆ। ਤੇ ਮੈਂ ਗੈਸ ਨੂੰ ਪਹਿਲਾਂ ਹੀ ਔਨ ਕਰ ਲਿਆ ਸੀ। ਇਹਦੇ ਉੱਤੇ ਆਪਾਂ ਪਹਿਲਾਂ ਘਿਓ ਪਾਵਾਂਗੇ ਤਵੇ ਤੇ। ਤਵੇ ਤੇ ਘਿਓ ਪਾ ਕੇ ਚੰਗੀ ਤਰ੍ਹਾਂ ਨਾਲ ਤਵੇ ਤੇ ਘਿਓ ਨੂੰ ਫੈਲਾ ਲੈਣਾ ਵਾ। ਤੁਸੀਂ ਤੇਲ ਵੀ ਯੂਜ਼ ਕਰ ਸਕਦੇ ਹੋ, ਰਿਫਾਈਂਡ ਵੀ ਯੂਜ਼ ਕਰ ਸਕਦੇ ਹੋ, ਜੋ ਵੀ ਤੁਸੀਂ ਖਾਣੇ ਦੇ ਪਕਾਉਣ ਦੇ ਦੌਰਾਨ ਯੂਜ਼ ਕਰਦੇ ਹੋ ਉਹ ਵਰਤ ਸਕਦੇ ਹੋ ਬੇਸਣ ਦਾ ਪੂੜਾ ਬਣਾਉਣ ਵਾਸਤੇ। ਤੇ ਇਹਦੇ ਤੇ ਹੁਣ ਆਪਾਂ ਜਿਹੜਾ ਆਪਣਾ ਬੈਟਰ ਆ ਬਣਾਇਆ ਹੋਇਆ ਉਹ ਪਾ ਦਾਂਗੇ।
ਪਾ ਕੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਹਿਲਾ ਲੈਣਾ ਵਾ। ਜਿਹੜੀ ਗੈਸ ਦੀ ਫਲੇਮ ਆ, ਆਪਾਂ ਉਹਨੂੰ ਥੋੜ੍ਹਾ ਜਿਹਾ ਲੋ ਕਰ ਲਾਂਗੇ ਤਾਂ ਕਿ ਜਿਹੜਾ ਆਪਣਾ ਪੂੜਾ ਵਾ ਤੇ ਤੇ ਘਿਓ ਪਾ ਕੇ ਆਪਾਂ ਹੌਲੀ ਹੌਲੀ ਇਹਨੂੰ ਸੇਕ ਲਾਂਗੇ। ਤੁਸੀਂ ਨੌਨ ਸਟਿਕ ਦੇ ਤਵੇ ਤੇ ਵੀ ਤਿਆਰ ਕਰ ਸਕਦੇ ਹੋ। ਤੇ ਚੈੱਕ ਕਰ ਲਾਂਗੇ, ਹਜੇ ਆਪਣਾ ਜਿਹੜਾ ਪੂੜਾ ਥੋੜ੍ਹਾ ਜਿਹਾ ਕੱਚਾ ਵਾ ਇੱਕ ਸਾਈਡ। ਹੌਲੀ ਹੌਲੀ ਕਰਕੇ ਆਪਾਂ ਇਹਨੂੰ ਪਲਟ ਲਾਂਗੇ। ਦੇਖੋ ਕਿੰਨਾ ਸੋਹਣਾ ਗੋਲਡਨ ਬਰਾਊਨ ਕਲਰ ਦਾ ਆਪਣਾ ਜਿਹੜਾ ਬੇਸਣ ਦਾ ਚੀਲਾ ਜਾਂ ਫਿਰ ਪੂੜਾ ਬਣ ਕੇ ਰੈਡੀ ਹੋ ਗਿਆ ਵਾ। ਕਈ ਵਾਰੀ ਘਰ ਦੇ ਵਿੱਚ ਕੋਈ ਦਾਲ ਸਬਜ਼ੀ ਨਹੀਂ ਹੁੰਦੀ ਤੇ ਬਣਾਉਣ ਦਾ ਮਨ ਵੀ ਨਹੀਂ ਹੁੰਦਾ, ਤਾਂ ਇਹ ਜਿਹੜਾ ਨਾਸ਼ਤਾ ਹੈ ਬਹੁਤ ਜਾਂ ਡਿਨਰ, ਕਦੇ ਵੀ ਇਹਨੂੰ ਕਰ ਸਕਦੇ ਹੋ ਤੁਸੀਂ। ਇਹਨੂੰ ਹੈਲਦੀ ਬਣਾਉਣ ਦੇ ਲਈ ਤੁਸੀਂ ਨੌਨ ਸਟਿਕ ਤਵੇ ਤੇ ਤਿਆਰ ਕਰ ਲਓ, ਤਾਂ ਜਿਹੜਾ ਆਪਣਾ ਜਿਹੜਾ ਘਿਓ ਤੇਲ ਆ, ਇਹ ਬਹੁਤ ਹੀ ਘੱਟ ਯੂਜ਼ ਹੋਊਗਾ। ਇਹਨੂੰ ਆਪਾਂ ਨੇ ਘਿਓ ਪਾ ਕੇ ਹੌਲੀ ਹੌਲੀ ਸੇਕ ਲੈਣਾ ਹੈ। ਦੇਖੋ ਜੀ, ਤੇ ਜਿਹੜਾ ਆਪਣਾ ਇਹ ਬੇਸਣ ਦਾ ਪੂੜਾ ਵਾ, ਉਹ ਬਣ ਕੇ ਰੈਡੀ ਹੋ ਗਿਆ ਵਾ। ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਹੋਰ ਬੈਟਰ ਆ, ਉਹਦੇ ਪੂੜੇ ਬਣਾ ਕੇ ਤਿਆਰ ਕਰ ਲਾਂਗੇ। ਇੱਕ ਵਾਰੀ ਇਹਨੂੰ ਟਰਾਈ ਜ਼ਰੂਰ ਕਰਿਓ, ਖਾਣ ਦੇ ਵਿੱਚ ਬਹੁਤ ਹੀ ਸਵਾਦ ਬਣਦਾ ਵਾ। ਇਹਦੇ ਵਿੱਚ ਤੁਸੀਂ ਕੋਈ ਵੀ ਵੈਜੀਟੇਬਲ ਐਡ ਕਰ ਸਕਦੇ ਹੋ, ਗਾਜਰ, ਮਟਰ, ਕੋਈ ਵੀ, ਆਲੂ ਵੀ ਐਡ ਕਰ ਸਕਦੇ ਹੋ ਬੋਇਲ ਕਰਕੇ। ਜੀ ਆਪਣਾ ਜਿਹੜਾ ਇਹ ਬੇਸਣ ਦਾ ਪੂੜਾ ਬਣ ਕੇ ਰੈਡੀ ਹੋ ਗਿਆ ਵਾ। ਤੁਸੀਂ ਆਪਣੇ ਜਿਹੜੇ ਬੇਸਣ ਦੇ ਪੂੜੇ ਨੇ, ਉਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇ। ਪੰਜ ਤੋਂ ਲੈ ਕੇ ਦਸ ਮਿੰਟ ਦੇ ਵਿੱਚ ਆ ਜਿਹੜਾ ਇਹ ਆਪਣਾ ਵਧੀਆ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਹੈ।
ਇਦਾਂ ਦੀਆਂ ਹੋਰ ਹੈਲਦੀ ਰੈਸਪੀਜ਼ ਜਾਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਸਪੋਰਟ ਕਰਦੇ ਰਹੋ। Thanks for watching this video.